ਇਹ ਵੀ ਸਭ ਤੋਂ ਮਹਿੰਗਾ ਪੀਜ਼ਾ ਹੈ, ਇਹ ਵੀ ਸਭ ਤੋਂ ਮਹਿੰਗਾ ਪੀਜ਼ਾ ਆ।
ਤੇ ਸਾਨੂੰ ਬਿਲਕੁਲ।
ਠੀਕ ਹੈ ਜੀ, ਇਹਦੇ ਵਿੱਚ ਵੀ ਔਲਿਵ ਆ, ਪਰ ਇਹ 'ਚ ਥੋੜੇ ਔਲਿਵ ਘੱਟ ਆ, ਇਹ 'ਚ ਔਲਿਵ ਜ਼ਿਆਦੇ ਨੇ।
ਤੇ ਨਾਲ ਇਹਦੀ ਮਸ਼ਹੂਰੀ ਪੈਪਸੀ ਦੀ।
ਪੈਪਸੀ ਦੀ। ਹਾਂ, ਹੁਣ ਰਿਵਿਊ ਦਿਓ ਭਾਜੀ।
ਮੈਂ ਤੁਹਾਨੂੰ ਜੀ ਸੱਚ ਦੱਸਾਂਗਾ ਜੀ, ਕਿਉਂਕਿ ਪਹਿਲੀ ਗੱਲ ਤਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਦੋਨਾਂ ਕੋਲੋਂ ਅਸੀਂ ਪੈਸੇ ਦੇ ਕੇ ਚੀਜ਼ਾਂ ਲੈ ਕੇ ਆਂਦੀਆਂ।
ਸੀਰੀਅਸਲੀ। ਹਾਂ,
ਬਾਕੀ ਤੁਸੀਂ ਦੇਖੋ ਮੀਂਹ ਐਕਚੁਅਲ ਚ ਆ ਚੁੱਕਾ ਅੱਜ ਇੱਕ ਵਜੇ ਦਾ।
ਸੀਰੀਅਸਲੀ ਭਾਈ, ਪੀਜ਼ਾ ਢੱਕ ਲਓ।
ਤੇ ਹੁਣ ਆਪਾਂ ਇੱਥੇ ਵੀਡੀਓ ਕਰਦੇ ਆ ਬੰਦ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।
ਚੰਗੀ ਲੱਗੀ ਤੇ
ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ। ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਕੋਈ ਕਿਸੇ ਕੋਲੋਂ ਪੈਸਾ ਲੈ ਕੇ ਨਹੀਂ ਗੱਲ- ਕੋਈ ਚੀਜ਼ ਬੋਲੀ, ਜੋ ਆ ਰਿਵਿਊ ਆ ਜੇ ਤੁਸੀਂ। ਤੇ ਹਾਂਜੀ, ਤੇ ਹੁਣ ਪਹੁੰਚਿਆ ਜੀ ਨੂਰਮਹਿਲ ਡੋਮਿਨਿਕ ਪੀਜ਼ਾ ਤੇ। ਤੇ ਅੱਜ ਅਹ, ਸਾਡਾ ਮਾਈਂਡ ਸੀਗਾ ਵੀ ਬੈਸਟ ਪੀਜ਼ਾ ਜਿਹੜਾ ਆ ਉਹਨੂੰ ਅੱਜ ਰਿਵਿਊ ਕਰਨਾ, ਵੀ ਇੱਕ ਨੂਰਮਹਿਲ ਦਾ ਬੈਸਟ ਪੀਜ਼ਾ ਡੋਮਿਨਿਕ ਆ, ਨੂਰਮਹਿਲ ਦੇ ਵਿੱਚ ਕਾਫੀ ਜਿਹੜਾ ਵਧੀਆ ਪੀਜ਼ਾ ਇੱਥੇ ਬਣਦਾ। ਤੇ ਦੂਜਾ ਜਿਹੜਾ ਪੀਜ਼ਾ ਹੈਗਾ ਆ, ਉਹ ਹੈਗਾ ਆ ਬਿਲਗੇ ਦੇ ਵਿੱਚ, ਜਿਹੜਾ ਇੱਕ ਮੁੰਡਾ ਬਣਾਉਂਦਾ, ਨਾਰਮਲ ਛੋਟੀ ਦੁਕਾਨ ਹੈ ਉਹਦੀ, ਉਹਨੂੰ ਇੱਕ ਕੰਪੇਅਰ ਕਰਾਂਗੇ ਸਭ ਤੋਂ ਬੈਸਟ ਪੀਜ਼ਾ ਜਿਹੜਾ ਆ ਉਹ ਬਿਲਗੇ ਦਾ ਜਾਂ ਨੂਰਮਹਿਲ। ਸੋ ਇੱਥੋਂ ਆਪਾਂ ਸਭ ਤੋਂ ਮਹਿੰਗਾ ਪੀਜ਼ਾ ਜਿਹੜਾ ਇਹਨਾਂ ਤੋਂ ਲਵਾ ਲਿਆ, ਜਿਹਦੀ ਕਾਸਟ ਟੋਟਲ ਹੈਗੀ ਆ ਜੀ ਚਾਰ ਸੌ ਪਚਵੰਜਾ ਰੁਪਏ ਤੇ ਟੈਕਸ ਪਾ ਕੇ ਬਣਦੀ ਆ ਚਾਰ ਸੌ ਅਠੱਤਰ ਰੁਪਏ। ਤੇ ਸੋ ਹੁਣ ਤੁਹਾਨੂੰ ਥੋੜੀ ਦੇਰ ਬਾਅਦ ਪਤਾ ਲੱਗਣਾ ਬੈਸਟ ਪੀਜ਼ਾ ਕਿਹੜਾ ਹੈ। ਤੇ ਹਾਂਜੀ, ਲਓ ਜੀ, ਇਹ ਹੈ ਜੀ ਗਗਨ ਪੀਜ਼ਾ ਹੱਬ ਤੇ ਇਹ ਹੈ ਜੀ ਬੱਸ ਸਟੈਂਡ। ਇੱਧਰੋਂ ਆਉਂਦੀ ਆ ਜੀ ਆਪਣੇ ਅਹ, ਬਿਲਗੇ ਦੇ ਵਿੱਚੋਂ ਥਾਣੇ ਵਾਲਾ ਚੌਂਕ ਜਿਹੜਾ ਆ, ਤੇ ਇੱਧਰ ਚੱਲ ਜਾਂਦਾ ਬੱਸ ਸਟੈਂਡ ਨੂੰ ਤੇ ਡੀਏਵੀ ਜਿਹੜਾ ਅਹ, ਸਕੂਲ ਵਾਲੇ ਰੋਡ ਵਾਲੇ ਪਾਸੇ ਨੂੰ। ਤੇ ਇੱਥੇ ਬਾਈ ਦਾ ਇੱਕ ਛੋਟੀ ਜਿਹੀ ਸ਼ਾਪ ਆ ਜਿੱਥੇ ਕਿ ਬਾਈ ਪੀਜ਼ਾ ਬਣਾਉਂਦੇ ਆ। ਪੀਜ਼ਾ ਵਧੀਆ ਹੁੰਦਾ ਬਾਈ ਦਾ। ਤੇ ਇਹਦਾ ਅੱਜ ਮੁਕਾਬਲਾ ਹੈਗਾ ਆ ਡੋਮਿਨਿਕ ਪੀਜ਼ਾ ਵਾਲੇ ਦੇ ਨਾਲ। ਤੇ ਆਇਆ ਬੰਦਾ ਹੁਣ। ਬਾਈ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ।
ਤੇ ਬਾਈ ਬਣਾਉਂਦਾ ਪੀਜ਼ੇ। ਤੇ ਬਾਈ, ਇਹ ਤੇਰਾ ਮੁਕਾਬਲਾ ਹੈਗਾ ਡੋਮਿਨੋ ਡੋਮਿਨਿਕ ਪੀਜ਼ੇ ਵਾਲੇ ਨਾਲ।
ਨੂਰ ਮਹਿਲ
ਇਹ ਅੱਜ ਤੇਰਾ ਇਹ ਪਤਾ ਲੱਗਣਾ ਵੀ ਤੇਰੇ ਪੀਜ਼ੇ 'ਚ ਵਾਕਈ ਉਹ ਗੱਲਬਾਤ ਹੈਗੀ ਆ ਜਿਹੜੀ ਉਹਨਾਂ ਦੇ ਵਿੱਚ ਆ, ਜਾਂ ਉਹਨਾਂ ਦੇ ਵਿੱਚ ਗੱਲਬਾਤ ਨਹੀਂ ਹੈਗੀ ਜਿਹੜੀ ਤੇਰੇ ਪੀਜ਼ੇ ਵਿੱਚ ਗੱਲਬਾਤ ਕੀ ਆ।
ਠੀਕ ਹੈ ਜੀ, ਟਰਾਈ ਕਰਕੇ ਜ਼ਰੂਰ ਦੱਸਿਓ।
ਠੀਕ ਹੈ ਜੀ, ਬਿਲਕੁਲ ਭਾਜੀ, ਆ ਵੀਡੀਓ ਦੱਸੂਗੀ ਤੁਹਾਡੀ। ਹੁਣ ਅਸੀਂ ਦੱਸਾਂਗੇ, ਲੋਕ ਦੱਸਣਗੇ, ਬਾਕੀ ਤੇ ਤੁਹਾਨੂੰ ਪਤਾ ਲੱਗ ਜਾਏਗਾ ਜੀ।
ਓਕੇ ਓਕੇ ਜੀ, welcome.
thank you ਭਾਜੀ। ਅੱਛਾ, ਕਿ- ਅਹ ਕਿੰਨੇ ਦਾ ਹੈਗਾ ਪ੍ਰਾਈਸ ਕੀ ਇਹਦੀ?
ਇਹ ਤਿੰਨ ਸੌ ਚਾਲੀ।
ਤਿੰਨ ਸੌ ਚਾਲੀ ਰੁਪਏ ਦਾ। ਉਹ ਸੀ ਚਾਰ ਸੌ ਅਠੱਤਰ ਰੁਪਏ ਦਾ ਬੇਬੀ।
ਜਿਹੜਾ ਆਪਾਂ ਪੀਜ਼ਾ ਲਿਆ, ਡੋਮਿਨਿਕ ਪੀਜ਼ਾ ਨੂਰ ਮਹਿਲ ਤੋਂ ਲਿਆ, ਉਹ ਹੈਗਾ ਚਾਰ ਸੌ ਅਠੱਤਰ ਤੇ ਹੈਗਾ ਤਿੰਨ ਸੌ ਚਾਲੀ।
ਤਿੰਨ ਸੌ ਚਾਲੀ, ਹਾਂ ਬਿਲਕੁਲ, ਕਾਫੀ ਫਰਕ ਆ
ਤੇ ਰੇਟ ਦਾ ਵੀ ਕਾਫੀ ਫਰਕ ਹੈ ਤੇ ਬਾਕੀ ਜਿਹੜਾ ਸਵਾਦ ਸਵਾਦ ਦਾ ਫਰਕ ਤੁਹਾਨੂੰ ਹੁਣ ਖਾ ਕੇ ਦੱਸਾਂਗੇ ਆਪਾਂ।
ਬਿਲਕੁਲ। ਤੇ ਹੁਣ ਆਪਾਂ ਚੱਲੀਏ ਕਿਸੇ ਮੋਟਰ ਤੇ ਤੇ ਉੱਥੇ ਕਰਦੇ ਹਾਂ ਪੂਰਾ ਦਾ ਪੂਰਾ ਪੀਜ਼ਾ ਰਿਵੀਲ। ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਸੋ ਅੱਜ ਅਸੀਂ ਇੱਕ ਨਵੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਅੱਜ ਬੈਸਟ ਪੀਜ਼ਾ ਜਿਹੜਾ ਨੂਰ ਮਹਿਲ ਵਰਸਸ ਬਿਲਗੇ ਦਾ ਆ, ਅਸੀਂ ਉਹ ਲੈ ਕੇ ਤੁਹਾਡੇ ਸਾਹਮਣੇ ਹੋਏ ਆ। ਅੱਛਾ, ਇਹ ਪੀਜ਼ਾ ਹੈਗਾ ਆ ਡੋਮਿਨਿਕ ਪੀਜ਼ਾ ਜਿਹੜਾ ਆ ਨੂਰ ਮਹਿਲ ਦਾ ਬੈਸਟ ਪੀਜ਼ਾ, ਤੇ ਇਹ ਇੱਕ ਨਾਰਮਲ ਜਿਹੀ ਸ਼ਾਪ ਦੇ ਤੋਂ ਆਇਆ ਹੋਇਆ ਪੀਜ਼ਾ ਆ। ਡਿਫਰੈਂਸ, ਪੇਮੈਂਟ ਡਿਫਰੈਂਸ ਵੀ ਕਾਫੀ ਆ ਉਹਦੇ ਵਿੱਚ।
ਡਿਫਰੈਂਸ ਹਾਂ ਇਹ ਹੈਗਾ ਜੀ ਕੋਈ ਤਕਰੀਬਨ ਆਪਾਂ ਨੂੰ ਤਿੰਨ ਸੌ ਚਾਲੀ ਰੁਪਏ ਦਾ ਪਿਆ ਜੀ ਤੇ ਇਹ ਆਪਾਂ ਨੂੰ ਪਿਆ ਚਾਰ ਸੌ ਅਠੱਤਰ ਰੁਪਏ ਦਾ, ਜੀ ਐਸ ਟੀ ਵਿਦ ਸਾਰਾ ਕੁਝ ਪੱਕੇ ਬਿੱਲ 'ਚ।
ਤਿੰਨ ਸੌ ਚਾਲੀ, ਹਾਂ ਹਾਂ, ਸਾਰਾ ਕੁਝ। ਭਾਈ ਹੁਣ ਇਹਨੂੰ ਖੋਲੋ ਤੇ ਇੱਕ ਵਾਰੀ ਆਪਾਂ ਦਰਸ਼ਨ ਕਰਾਈਏ।
ਇਹਨੂੰ ਮੈਂ ਖੋਲਦਾ, ਤੁਸੀਂ ਇਹਨੂੰ ਤੁਸੀਂ ਖੋਲੋ। ਹਾਂ,
ਤੇ ਆਹ ਆ ਜੀ ਜਿਹੜਾ ਬਿਲਗੇ ਤੋਂ ਪੀਜ਼ਾ ਆ।
ਦੇਖੋ, ਸ਼ਕਲਾਂ ਦੋਨਾਂ ਦੀਆਂ ਸੇਮ ਹੀ ਲੱਗਦੀਆਂ ਪਈਆਂ ਆ,
ਇਹ ਮੈਨੂੰ ਹਾਂ, ਆਬਵੀਅਸਲੀ ਆਬਵੀਅਸਲੀ ਦੇਖੋ ਮੇਨ ਚੀਜ਼ ਆਪਣਾ ਕੰਮ ਆ।
ਹਨਾ? ਕਿਉਂਕਿ ਇੱਕ ਇੱਕ ਆਪਾਂ ਨਾ ਜਿਹੜਾ ਆਪਾਂ ਸੇਮ ਜਿਹਾ ਰਖਵਾਇਆ ਆ ਦੋਨਾਂ ਦਾ ਕਿ ਸਾਨੂੰ
ਹਾਂ, ਇਹ ਵੀ ਸਭ ਤੋਂ ਮਹਿੰਗਾ ਪੀਜ਼ਾ ਹੈ, ਇਹ ਵੀ ਸਭ ਤੋਂ ਮਹਿੰਗਾ ਪੀਜ਼ਾ ਆ।
ਬਿਲਕੁਲ।
ਠੀਕ ਹੈ ਜੀ, ਇਹਦੇ ਵਿੱਚ ਵੀ ਆਲਿਵ ਆ, ਪਰ ਇਹ 'ਚ ਥੋੜੇ ਆਲਿਵ ਘੱਟ ਆ, ਇਹ 'ਚ ਆਲਿਵ ਜ਼ਿਆਦੇ ਨੇ।
ਤੇ ਨਾਲ ਇਹਦੀ ਮਸ਼ਹੂਰੀ ਪੈਪਸੀ ਦੀ,
ਪੈਪਸੀ ਦੀ, ਹਾਂ, ਇਹ ਸਪਾਂਸਰ ਬਾਈ।
ਜਾਂ ਸਪਾਂਸਰ ਬਾਏ ਪੈਪਸੀ।
ਓਕੇ, ਅੱਛਾ, ਤੇ ਹੁਣ ਸਭ ਤੋਂ ਪਹਿਲਾਂ ਵੀ ਇਹਦੇ ਉੱਤੇ ਕੋਈ ਫਲੇਵਰ ਪਾਉਣਾ, ਜੇ ਆਪਾਂ ਫਲੇਵਰ ਪਾਤਾ ਨਾ ਪਤਾ ਲੱਗਣਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਪਾਉਣਾ, ਐਦੀ ਟੈਸਟ ਚੈੱਕ ਕੀਤਾ ਜਾਊਗਾ ਇਹ।
ਚਲੋ ਡਨ ਭਾਜੀ, ਪਹਿਲਾਂ ਤੁਸੀਂ ਇਹ ਟੇਸਟ ਕਰੋ, ਇੱਕ ਬਾਈਟ ਆਪਾਂ ਲੈ ਲਈਏ ਪੀਸ ਇਹਦਾ, ਹਨਾ, ਤੇ ਫੇਰ ਹੀ ਪਤਾ ਲੱਗੂਗਾ ਅਸਲ ਦੇ ਵਿੱਚ ਵੀ ਮੇਨ ਚੀਜ਼ ਸਭ ਤੋਂ ਬੈਸਟ ਪੀਜ਼ਾ ਇਹਨਾਂ ਦੇ ਵਿੱਚੋਂ ਹੈ ਕਿਹੜਾ ਹੈ।
ਹਾਂਜੀ,
ਚਲੋ ਚੀਜ਼ ਭਾਜੀ। ਹੂੰ ਮੈਨੂੰ ਥੋੜਾ ਬੇਸ ਮੋਟਾ ਲੱਗ ਰਿਹਾ ਇਹਦਾ।
ਇੱਕ ਗੱਲ ਤੁਹਾਨੂੰ ਦੱਸ ਦਈਏ, ਦੋਨਾਂ ਪੀਜ਼ਿਆਂ ਨੂੰ ਬਣਿਆ ਨੂੰ ਤਕਰੀਬਨ ਸੇਮ ਟਾਈਮ ਹੋ ਚੁੱਕਾ ਹੈ, ਕੋਈ ਪੰਦਰਾਂ ਵੀਹ ਮਿੰਟ।
ਸੇਮ ਟਾਈਮ ਹੋ ਗਿਆ। ਹਾਂ
ਇਹ ਨਹੀਂ ਹੈਗਾ ਕਿ ਇਹ ਬਿਲਕੁਲ ਫਰੈਸ਼ ਆ, ਕਿਉਂਕਿ ਦੋਨਾਂ ਬਾਈਆਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਕਿਉਂਕਿ ਦੇਖੋ ਪੀਜ਼ਾ ਜਿਹੜਾ ਹੁੰਦਾ ਤਾਜ਼ਾ ਤਾਜ਼ਾ ਤਾਂ ਹਰ ਕੋਈ ਖਾਂਦਾ ਆ, ਅਸਲ 'ਚ ਪਤਾ ਲੱਗਦਾ ਕੁਆਲਿਟੀ ਦਾ ਜਿਹੜਾ ਕਿ ਆਪਾਂ ਇੱਕ ਘੰਟਾ ਡੇਢ ਘੰਟੇ ਬਾਅਦ ਖਾਂਦੇ ਆ ਜਿਹੜਾ ਪੀਜ਼ਾ, ਫਿਰ ਪਤਾ ਲੱਗਦਾ ਕਿ ਖਾਣ ਯੋਗ ਹੈ ਕਿ ਨਹੀਂ ਹੈ।
ਹਾਂ ਹੂੰ
ਸੋ
ਮੈਨੂੰ ਇੱਕ ਥੋੜੀ ਲੱਗੀ ਬੇਸ ਥੋੜਾ ਮੋਟਾ ਲੱਗ ਰਿਹਾ ਮੈਨੂੰ ਉਹਦਾ। ਤੁਹਾਨੂੰ ਦੱਸ ਦਈਏ ਬਈ ਅਸੀਂ ਜਿਹੜਾ ਲੋਕੇਸ਼ਨ ਬੈਠੇ ਆ, ਪਿੱਛੇ ਦੇਖੋ ਕਿਆ ਬਾਤ ਆ, ਬੱਦਲ ਹੋਏ ਪਏ ਨੇ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ,
ਹੂੰ
ਤੇ ਅਸੀਂ ਸੋਚਿਆ ਵੀ ਇੱਕ ਨਵੇਂ ਵੱਖਰੇ ਸਟਾਈਲ ਦੇ ਨਾਲ ਅਸੀਂ ਜਿਹੜਾ ਹੈਗਾ ਪੀਜ਼ਾ ਰਿਵੀਲ ਕਰਨਾ।
ਬਿਲਕੁਲ ਚੈੱਕ ਇਹ ਕਰ ਲਿਆ, ਹੁਣ ਸਾਡੀ ਵਾਰੀ ਹੈਗੀ ਇਹਦੀ, ਤੇ ਇਹ ਖਾਣ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਤੇ ਅਸਲ 'ਚ ਪੀਜ਼ਾ,
ਭਾਜੀ ਪਹਿਲਾਂ ਤੁਸੀਂ ਆਪਣੀ ਬਾਈਟ ਖਤਮ ਕਰੋ, ਇਸ ਤੋਂ ਬਾਅਦ ਆਪਾਂ ਉਹ ਚੈੱਕ ਕਰਾਂਗੇ ਤੇ ਫਿਰ ਆਪਾਂ ਦਵਾਂਗੇ ਕਿ ਇਹਨਾਂ ਵਿੱਚੋਂ ਕਿਹੜਾ ਬੈਸਟ ਆ।
ਅੱਛਾ, ਇਹਦਾ ਪੀਜ਼ਾ ਹਮੇਸ਼ਾ ਨਾ ਆਹ ਸਾਈਡਾਂ ਰਹਿ ਜਾਂਦੀਆਂ ਨੇ।
ਨਾ ਹਾਂ, ਇਹ ਚੀਜ਼ ਦੇਖੋ, ਇਹ ਚੀਜ਼ ਮੈਨੂੰ ਵੀ ਛੱਡਣੀ ਪਈ ਆ। ਦੇਖੋ
ਹੂੰ ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਇਹ ਸੀ ਨੂਰ ਮਹਿਲ ਦਾ ਡੋਮਿਨਿਕ ਪੀਜ਼ਾ, ਤੇ ਜਿਹੜਾ ਹਮੇਸ਼ਾ ਨੂਰ ਮਹਿਲ ਵਿੱਚ ਕਾਫੀ ਫੇਮਸ ਆ, ਨੂਰ ਮਹਿਲ 'ਚ ਕਾਫੀ ਵਾਇਰਲ ਹੁੰਦਾ ਨਾ,
ਨੋ ਡਾਊਟ ਸਵਾਦ ਸੀਗਾ, ਇਹ ਨਹੀਂ ਹੈਗਾ ਮਾੜਾ ਨਹੀਂ ਸੀਗਾ, ਠੀਕ ਸੀਗਾ, ਵਧੀਆ ਸੀਗਾ,
ਪਰ ਇਹਦੇ ਮੁਕਾਬਲੇ ਕੀ ਆਹ ਮੁਕਾਬਲਾ ਕਰੂਗਾ ਇਹਦਾ ਕਿ ਨਹੀਂ ਕਰੂਗਾ, ਇਹ ਹੁਣ ਆਪਾਂ ਦੇਖੂਗੇ।
ਕਰੂਗਾ ਬਿਲਕੁਲ। ਹੁਣ ਆਪ ਹੁਣ ਆਪਾਂ ਕਰਦੇ ਹਾਂ ਚੈੱਕ ਉਹ। ਵਾਹ ਜੀ ਵਾਹ,
ਤੇ ਚੀਜ਼ ਭਾਜੀ,
ਇਹਦਾ ਪਨੀਰ ਹੀ ਬੜਾ ਲੰਬਾ ਖਿੱਚਿਆ ਗਿਆ।
ਚੀਜ਼ ਬੜਾ ਹੀ ਵਧੀਆ ਨਾ। ਅੱਛਾ, ਬਾਰਿਸ਼ ਸ਼ੁਰੂ ਹੋ ਗਈ ਹੈ ਬਈ, ਜਲਦੀ ਤਾਂ ਅਸੀਂ ਦਵਾ ਦਾ ਵੀਡੀਓ ਖਤਮ ਕਰਨੀ ਆ
ਹਾਂ ਤੇ ਚਿਹਰੇ ਹਾਂ ਤੇ ਚਿਹਰੇ ਉੱਪਰ ਨਾ ਹੁਣ ਬਾਰਿਸ਼ ਜਿਹੜੀ ਆ ਹਲਕੀ ਹਲਕੀ ਬੂੰਦਾਬਾਰੀ ਜਿਹੜੀ, ਐਂ ਲੱਗਦਾ ਜਿੱਦਾਂ ਅਸੀਂ ਹੁਣ ਕਿਤੇ ਧਰਮਸ਼ਾਲਾ ਬੈਠੇ ਆ ਤੇ ਸਾਡੇ ਇੱਥੋਂ ਸਾਈਡ ਤੋਂ ਕੋਈ ਨਦੀ ਵਗ ਰਹੀ ਆ, ਉਹਦੇ ਛਿੱਟੇ ਆਰਡਰ ਪੈ ਰਹੇ ਸਾਡੇ ਕੋਲ।
ਸੀਰੀਅਸਲੀ। ਵਧੀਆ ਲੱਗ ਰਹੀ ਬਿਲਕੁਲ।
ਚਲੋ
ਅੱਛਾ, ਇੱਕ ਚੀਜ਼ ਹੋਰ ਆ, ਜਿਹੜੇ ਹੈਗੇ ਆ ਨਾ ਟੌਪਿੰਗ ਸਾਰੇ ਸੇਮ ਲੱਗੀ ਆ, ਇਹ 'ਚ ਪਨੀਰ ਹੈ ਨਹੀਂ ਸੀ, ਇਹਦੇ ਵਿੱਚ ਪਨੀਰ ਹੈਗਾ ਨਾ।
ਪਨੀਰ ਹੈ ਤੇ ਇਹਦੇ ਵਿੱਚ ਕੋਈ ਸਵੀਟ ਕੋਰਨ ਪਾਏ ਆ, ਸੋ ਇਹ ਐਕਸਟਰਾ ਉਹਨੇ ਪਾਏ, ਆਪਾਂ ਕਿਹਾ ਨਹੀਂ ਸੀ ਕੁਝ ਵੀ।
ਹਾਂ, ਸਵੀਟ ਕੋਰਨ ਪਾਇਆ। ਸੋ ਆਪਾਂ ਕਿਹਾ ਕਿਸੇ ਨੂੰ ਨਹੀਂ, ਆਪਾਂ ਬੈਸਟ ਪੀਜ਼ਾ ਕਿਹਾ ਸੀ।
ਬਿਲਕੁਲ
ਪਹਿਲਾਂ ਮੈਂ ਬਾਈ ਦਾ ਰਿਐਕਸ਼ਨ ਦੇਖ ਲਵਾਂ, ਬਾਈ ਦਾ ਰਿਐਕਸ਼ਨ ਕੀ ਹੈ ਇਹਦੇ ਵਿੱਚ ਵਾਸਤੇ। ਹਾਂਜੀ ਬਾਈ ਜੀ,
ਹੂੰ
ਪਹਿਲਾਂ ਮੈਨੂੰ ਖਾ ਲੈਣ ਦੇ, ਫਿਰ ਆਪਾਂ ਇਕੱਠੇ ਰਿਵਿਊ ਦਿੰਦੇ ਹਾਂ।
ਤੁਸੀਂ ਪਹਿਲਾਂ ਖਾਓ ਭਾਜੀ, ਆਪਾਂ ਫਿਰ ਦੱਸੂਗਾ ਕੀ ਬਣਦਾ ਬਾਅਦ ਚ।
ਹੂੰ ਹੁਣ ਰਿਵਿਊ ਦਿਓ ਭਾਜੀ।
ਮੈਂ ਤੁਹਾਨੂੰ ਜੀ ਸੱਚ ਦੱਸਾਂਗਾ ਜੀ, ਕਿਉਂਕਿ ਪਹਿਲੀ ਗੱਲ ਤਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਦੋਨਾਂ ਕੋਲੋਂ ਅਸੀਂ ਪੈਸੇ ਦੇ ਕੇ ਚੀਜ਼ਾਂ ਲੈ ਕੇ ਆਂਦੀਆਂ।
ਸੀਰੀਅਸਲੀ। ਹਾਂ,
ਮੈਨੂੰ ਜੋ ਪਰਸਨਲੀ ਪਸੰਦ ਆਇਆ, ਮੈਨੂੰ ਆ ਆਇਆ ਜੀ ਬਿਲਗੇ ਵਾਲਾ।
ਬਿਲਗੇ ਦਾ ਪੀਜ਼ਾ ਬੈਸਟ ਮੈਨੂੰ ਆਪ ਲੱਗਾ, ਕਿਉਂਕਿ ਫਲੇਵਰਫੁਲ ਬਹੁਤ ਆ। ਕਲੀਅਰ ਹੀ ਗੱਲ ਆ, ਕਿਉਂਕਿ ਤੁਸੀਂ ਜਦੋਂ ਵੀ ਕਹੋਗੇ ਬਾਈ ਨੂੰ ਕਹਿ ਦਿਓ ਵੀ ਜਿਹੜੇ ਬਾਈ ਉਹਨਾਂ ਨੇ ਉਧਰ ਰਿਵਿਊ ਕੀਤਾ ਸੀ ਉਹ ਪੀਜ਼ਾ ਤੁਹਾਨੂੰ ਬਣਾ ਕੇ ਦੇਈ, ਕਿਆ ਕਮਾਲ ਦਾ ਪੀਜ਼ਾ ਬਾਈ। ਬਾਰਿਸ਼ ਹੋ ਗਈ ਤੇਜ਼, ਓਏ ਹੋਏ ਹੋਏ, ਖਤਮ ਕਰਾਂਗੇ ਸੀਰੀਅਸਲੀ, ਕਿਉਂਕਿ ਬਹੁਤ ਟੇਸਟੀ ਆ ਪੀਜ਼ਾ ਇਹ।
ਬਾਰਿਸ਼ ਹੋ ਗਈ ਆ ਹੁਣ, ਪਰ ਬਾਰਿਸ਼ ਵਿੱਚ ਹੀ ਆਪਾਂ ਖਤਮ ਕਰਾਂਗੇ ਵੀਡੀਓ, ਹਨਾ।
ਮੈਨੂੰ ਉਹ ਥੋੜਾ ਘੱਟ ਫਲੇਵਰਫੁਲ ਲੱਗਾ, ਆ ਜ਼ਿਆਦਾ ਲੱਗਾ।
ਇਹਦਾ ਭਾਜੀ ਜਿਹੜਾ ਬੇਸ ਹੈ ਨਾ,
ਹੂੰ
ਉਹ ਵੀ ਪੂਰੇ ਦਾ ਪੂਰਾ ਖਾਦ ਮਤਲਬ ਖਾਣ ਯੋਗ ਆ।
ਹੂੰ ਹੂੰ ਕੀ ਬਾਤ ਹੈ।
ਮੇਰੇ ਵੱਲੋਂ ਜੀ ਆਹ ਨੰਬਰ ਲੈ ਗਿਆ।
ਹੂੰ
ਇਹ ਵੀ ਸਵਾਦ ਹੈ, ਠੀਕ ਆ, ਵਧੀਆ, ਪਰ ਮੈਨੂੰ ਜ਼ਿਆਦਾ ਸਵਾਦ ਆ ਲੱਗਾ ਬਿਲਗੇ ਵਾਲਾ ਪੀਜ਼ਾ।
ਲਓ ਜੀ, ਜਿਹੜਾ ਉਹਦਾ ਬਿਲਗੇ ਦਾ ਗਗਨ ਪੀਜ਼ਾ, ਇੱਕ ਭਰਾ ਨੇ ਛੋਟੀ ਜਿਹੀ ਦੁਕਾਨ ਸ਼ੁਰੂ ਕੀਤੀ ਆ, ਕੋਈ ਵੱਡੀ ਨਹੀਂ ਹੈਗੀ, ਕੋਈ ਵੱਡੀ ਫਰੈਂਚਾਈਜ਼ੀ ਨਹੀਂ ਹੈਗੀ, ਬਟ ਫਲੇਵਰ ਇੰਨਾ ਵਧੀਆ ਉਹ ਬੰਦੇ ਦਾ ਵੀ ਛੱਡ ਕੇ ਨਾ ਦਿਓ। ਤੇ ਮੈਨੂੰ ਉਹ ਥੋੜਾ ਜਿਹਾ ਇੱਕ ਉਹਦੇ ਇਹਦੇ ਮੁਕਾਬਲੇ ਆ ਜ਼ਿਆਦਾ ਵਧੀਆ ਲੱਗਾ
ਮੈਨੂੰ ਇਹਦੇ ਵਿੱਚ ਲੱਗਾ ਕਿ ਪ੍ਰੋਫੈਸ਼ਨਲ ਲੱਗਾ ਚੀਜ਼, ਇਹ 'ਚ ਲੱਗੀ ਰੀਝ ਮੁੰਡੇ ਦੀ।
ਰੀਝ ਮੁੰਡੇ ਦੀ। ਸੀਰੀਅਸਲੀ ਬਾਈ, ਜੇ ਤਾਂ ਤੁਸੀਂ ਪ੍ਰੋਫੈਸ਼ਨਲ ਖਾਣਾ ਤਾਂ ਡੋਮਿਨਿਕ ਜਾਓ, ਜੇ ਤੁਸੀਂ ਰੀਝ ਲੱਗੇ ਵਾਲਾ ਪੀਜ਼ਾ ਖਾਣਾ, ਜ਼ਬਰਦਸਤ ਪੀਜ਼ਾ ਖਾਣਾ, ਫਿਰ ਤੁਸੀਂ ਗਗਨ ਪੀਜ਼ਾ ਜਾਓ। ਨੰਬਰ ਦੋਨਾਂ ਦਾ ਦੇ ਦੇਣਾ ਸੀ, ਜਿੱਥੇ ਮਰਜ਼ੀ ਜਾ ਕੇ ਆਰਡਰ ਕਰੋ, ਪਰ ਸਾਨੂੰ ਬੈਸਟ ਪੀਜ਼ਾ ਜਿਹੜਾ ਸਾਡੇ ਲਈ ਲੱਗਾ, ਜਿਹੜਾ ਅੱਜ ਵਿਨਰ ਹੋਇਆ ਆ, ਉਹ ਅੱਜ ਇਹਦਾ ਵਿਨਰ ਹੋਇਆ ਆ ਗਗਨ ਪੀਜ਼ਾ, ਉਹ ਵੀ ਬਿਲਗਾ।
ਹੂੰ ਗਗਨ ਪੀਜ਼ਾ ਨੂੰ ਬਿਲਗੇ ਤੋਂ।
ਤੇ ਲੋਕੇਸ਼ਨ ਥੱਲੇ ਵੀਡੀਓ ਦੇ ਹੋਊਗੀ ਦੋਨਾਂ ਦੀ, ਜਿਹਦੇ ਤੁਸੀਂ ਮਰਜ਼ੀ ਜਾ ਕੇ ਪੀਜ਼ਾ ਪੀਜ਼ਾ ਚੈੱਕ ਕਰੋ। ਜੇ ਤੁਹਾਨੂੰ ਆ ਪੀਜ਼ਾ ਨਾ ਨਾ ਪਸੰਦ ਆਵੇ ਜਾਂ ਆ ਵੀ ਪਸੰਦ ਨਾ ਆਵੇ, ਇਹਦੀ ਮੈਂ ਗੰਢੀ ਲੈਂਦਾ, ਪਰ ਇਹਦੀ ਮੈਂ ਗੰਢੀ ਲੈਂਦਾ ਬਈ।
ਬਾਕੀ ਤੁਸੀਂ ਦੇਖੋ ਮੀਂਹ ਐਕਚੁਅਲ ਚ ਆ ਚੁੱਕਾ ਅੱਜ ਇੱਕ ਵਜੇ ਦਾ, ਤੇ ਹੁਣ ਆਪਾਂ ਇੱਥੇ ਵੀਡੀਓ ਕਰਦੇ ਆ ਬੰਦ।
ਸੀਰੀਅਸਲੀ ਬਾਈ, ਪੀਜ਼ਾ ਢੱਕ ਲਓ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।
ਚੰਗੀ ਲੱਗੀ ਤੇ
ਸੋ ਫਾਈਨਲੀ ਅੱਜ ਪਹਿਲਾ ਵਿਊ ਰਿਵਿਊ ਸੀਗਾ ਸਾਡਾ, ਤੇ ਪਰ ਅੱਜ ਬਾਰਿਸ਼ ਹੋ ਗਈ ਤੇਜ਼, ਤੇ ਇੱਥੇ ਅਸੀਂ ਹੁਣ ਵੀਡੀਓ ਸਾਡੀ ਕੰਪਲੀਟ ਹੋ ਗਈ ਹੈ, ਬਟ ਸਾਡਾ ਪਿੱਛੇ ਕੈਮਰਾਮੈਨ ਬੈਠਾ ਹੈ।
ਬਾਈ ਮੀਂਹ ਬਹੁਤ
ਤਾਂ ਬਾਈ ਰੀਅਲੀ ਕਿਵੇਂ ਲੱਗਾ?
ਰੀਅਲੀ ਬਈ ਬਹੁਤ ਵਧੀਆ ਲੱਗਾ ਮੈਨੂੰ, ਬਿਲਗੇ ਵਾਲਾ ਜ਼ਿਆਦਾ ਵਧੀਆ ਲੱਗਾ ਸੀ ਐਜ਼ ਜੇ ਆਪਾਂ ਕੰਪੇਅਰ ਕਰੀਏ ਨੂਰਮਹਿਲ ਪੀਜ਼ੇ ਨਾਲੋਂ, ਡੋਮਿਨਿਕ ਨਾਲ।
ਹੂੰ ਨੂਰ ਮਹਿਲ ਨਾਲੋਂ ਮਤਲਬ ਅੱਜ ਜਿਹੜੀ ਬਾਜੀ ਆ ਸਿੱਧਾ ਡਾਇਰੈਕਟਲੀ ਜਿਹੜੀ ਹੈਗੀ ਆ, ਉਹ ਬਿਲਗੇ ਵਾਲਾ ਗੱਭਰੂ ਜਿਹੜਾ ਹੈਗਾ ਗਗਨ ਬਾਜੀ ਮਾਰ ਗਿਆ।
ਹਾਂ ਨਹੀਂ, ਬਿਲਗੇ ਵਾਲਾ ਵਧੀਆ, ਉਹ ਗਗਨ ਲੈ ਗਿਆ। ਹਾਂ, ਉਹ ਚੋਪਰ ਬਾਜੀ ਕੱਢ ਗਿਆ ਜੀ।
ਤੇ ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰੋ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਕੋਈ ਕਿਸੇ ਕੋਲੋਂ ਪੈਸਾ ਲੈ ਕੇ ਨਹੀਂ ਕੋਈ ਚੀਜ਼ ਬੋਲੀ, ਜੋ ਆ ਰਿਵਿਊ ਆ। ਜੇ ਤੁਸੀਂ ਪੀਜ਼ਾ ਗਗਨ ਦਾ ਵਾਲਾ ਖਾ ਕੇ ਦੇਖੋਗੇ ਤੁਹਾਨੂੰ ਵੈਸੇ ਸੇਮ ਲੱਗੂਗੀ ਜੋ ਅਸੀਂ ਤੁਹਾਨੂੰ ਰਿਵਿਊ ਦਿੱਤਾ ਆ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਟ ਜਿਹਨੂੰ ਬੰਦੇ ਨੇ ਐਕਚੁਅਲ ਪੀਜ਼ਾ ਖਾਣਾ, ਉਹ ਬਿਲਗੇ ਤੱਕ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੇ, ਇਹ ਤੋਂ ਗਗਨ ਦੇ ਕੋਲ ਆਵੇ ਜ਼ਰੂਰ ਇੱਕ ਵਾਰੀ।
ਆ ਇੱਕ ਵਾਰੀ ਚੈੱਕ ਜ਼ਰੂਰ ਕਰੋ ਬਾਈ ਦੀ ਯਾਰ, ਪੰਜਾਬੀ ਭਰਾ।
ਹਾਂ
ਫੇਰ ਵੀ ਦੂਜੀ ਗੱਲ ਫੇਰ ਆਪਾਂ ਬਾਰ-ਬਾਰ ਕਹਿੰਦੇ ਆ ਕਿ ਸਪੋਰਟ ਕਰੋ, ਸਪੋਰਟ ਕਰੋ ਨਾ ਪੰਜਾਬੀਆਂ ਦੀ।
ਹੂੰ
ਸੋ ਬਾਈ ਕੋਲ ਆਓ, ਇੱਕ ਵਾਰੀ ਚੈੱਕ ਜ਼ਰੂਰ ਕਰੋ, ਹੋ ਸਕਦਾ ਸਾਨੂੰ ਸਵਾਦ ਲੱਗੇ ਜਾਂ ਕਿਸੇ। ਇਹ ਨਹੀਂ ਕਹਿੰਦੇ ਕਿ ਹਰ ਇੱਕ ਨੂੰ ਡੋਮਿਨਿਕ ਪੀਜ਼ਾ ਮਾੜਾ ਲੱਗਦਾ ਜਾਂ ਨੂਰਮਹਿਲ ਵਾਲਾ ਪੀਜ਼ਾ ਚੰਗਾ ਲੱਗਦਾ ਜਾਂ ਬਿਲਗੇ ਵਾਲਾ ਚੰਗਾ ਲੱਗੇ ਜਾਂ ਮਾੜਾ ਲੱਗੇ, ਪਰ ਇੱਕ ਵਾਰੀ ਆਓ, ਚੈੱਕ ਜ਼ਰੂਰ ਕਰੋ ਆਪ ਆ ਕੇ।
ਬਈ ਇੱਕ ਚੀਜ਼ ਆ, ਉੱਥੇ ਦਸ ਤੋਂ ਪੰਦਰਾਂ ਬੰਦੇ ਕੰਮ ਕਰ ਰਹੇ ਨੇ, ਪ੍ਰੋਫੈਸ਼ਨਲ ਟੀਮ ਬੈਕਅਪ ਤੇ ਆ, ਇਹਦੇ ਪਿੱਛੇ ਕੋਈ ਨਹੀਂ।
ਇਹ ਇਕੱਲਾ ਹੀ ਮੁੰਡਾ ਆਪ ਹੀ ਆਪਣੀ ਦੁਕਾਨ ਸਾਂਭਦਾ।
ਤੇ ਇਸ ਕਰਕੇ ਬਈ ਸਾਨੂੰ ਜਿਹੜਾ ਜ਼ਿਆਦਾ ਪੀਜ਼ਾ, ਕਿਉਂਕਿ ਅਸੀਂ ਇਹ ਨਹੀਂ ਗੱਲ ਕਰਦੇ ਵੀ ਪੀਜ਼ਾ ਕਿਵੇਂ ਦਾ, ਬਹੁਤ ਟੇਸਟੀ ਪੀਜ਼ਾ ਸੀਗਾ। ਅਸੀਂ ਜੋ ਰਿਵਿਊ ਦਿੱਤਾ ਰੀਅਲ ਦਿੱਤਾ ਆ। ਜੇ ਤੁਹਾਨੂੰ ਗਗਨ ਵਾਲਾ ਪੀਜ਼ਾ ਸਾਨੂੰ ਜਿਹੜਾ ਅਸੀਂ ਖਾਧਾ, ਜੇ ਤੁਹਾਨੂੰ ਪੀਜ਼ਾ ਨਾ ਪਸੰਦ ਆਇਆ ਤੇ ਬਾਈ ਜੋ ਮਰਜ਼ੀ ਸਾਡੇ ਨਾਲ ਗੱਲ ਕਰ ਲਿਓ, ਕਿਉਂ ਬਈ?
ਬਿਲਕੁਲ।
So thank you so much. Video ਚੰਗੀ ਲੱਗੀ ਸ਼ੇਅਰ ਕਰਿਓ।